ਸਤਿ ਸ਼੍ਰੀ ਅਕਾਲ ਪੰਜਾਬੀਓ। ਹਿਮਾਚਲ ਦੇ ਵਿੱਚ ਪਾਲਮਪੁਰ ਡਿਸਟ੍ਰਿਕਟ ਦੇ ਵਿੱਚ ਨਗਰੀ ਟਾਊਨ ਹੈ, ਉੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਆ ਕੇ ਤਪੱਸਿਆ ਕਰੀ ਸੀ। ਉਸ ਪਵਿੱਤਰ ਗੁਫਾ ਦੇ ਤੁਹਾਨੂੰ ਦਰਸ਼ਨ ਕਰਵਾਉਣ ਲੈ ਕੇ ਜਾ ਰਿਹਾ। ਤੇ ਇੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਆਪਣੇ ਤਪੱਸਿਆ ਕਰੀ ਸੀਗੀ। ਮਤਲਬ ਇਹ ਉਹਨਾਂ ਦੀ ਗੁਫਾ ਬਣੀ ਹੋਈ ਹੈ, ਇੱਥੇ ਸਥਾਨ ਬਣੇ ਹੋਏ ਨੇ ਉਹਨਾਂ ਦੇ, ਗੁਰੂ ਘਰ ਬਣਿਆ ਹੋਇਆ, ਬਹੁਤ ਵਧੀਆ ਗੁਰੂ ਘਰ ਬਣੀ ਜਾਂਦਾ ਬਾਬਾ ਜਗਰੂਪ ਸਿੰਘ ਜੀ ਨੇ ਉਹਨਾਂ ਦੀ ਰਹਿਨਮਾਈ ਹੇਠ। ਤੇ ਬਹੁਤ ਮਨ ਖੁਸ਼ ਹੁੰਦਾ ਜਦੋਂ ਪੰਜਾਬ ਦਾ ਕੋਈ ਧਾਰਮਿਕ ਸਥਾਨ ਦਿਖਦਾ, ਕਿਉਂਕਿ ਬਾਈ ਤੁਹਾਨੂੰ ਪਤਾ ਹੋਰ ਤਾਂ ਕਿਤੇ ਪਾਣੀ ਨਹੀਂ ਮਿਲਦਾ, ਆਪਣੇ ਗੁਰੂ ਘਰ ਹੀ ਨੇ ਜਿੱਥੇ ਆਪਾਂ ਨੂੰ ਸਾਰਾ ਕੁਝ ਉਪਲਬਧ ਹੁੰਦਾ। ਕਮਰੇ ਬਣੇ ਹੋਏ ਨੇ ਸਪੈਸ਼ਲ ਇਹਨਾਂ ਨੇ, ਬਾਬਾ ਜੀ ਨੇ ਬਹੁਤ ਟੌਪ ਦੇ ਸ਼ਾਨਦਾਰ ਕਮਰੇ ਬਣਾਏ ਹੋਏ ਨੇ। ਵੀਹ ਕਮਰੇ ਨੇ ਬਿਲਕੁਲ ਫ੍ਰੀ, ਕੋਈ ਮਰਜ਼ੀ ਆ ਕੇ ਉੱਥੇ ਆਪਣਾ ਰੁਕ ਸਕਦਾ। ਦੇਖੋ ਕਿੱਡੀ ਵੱਡੀ ਗੱਲ ਹੈ ਕਿ ਮਤਲਬ ਕੋਈ ਕਿਰਾਇਆ ਭਾੜਾ ਨਹੀਂ। ਤੁਹਾਨੂੰ ਮੈਂ ਲੈ ਕੇ ਚੱਲਦਾ ਉਸ ਗੁਫਾ ਵੱਲ। ਇਹ ਉਹ ਪਵਿੱਤਰ ਸਥਾਨ ਆ ਸੰਗਤੋ, ਜਿੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਆ ਕੇ ਭਗਤੀ ਕੀਤੀ ਸੀਗੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਤੇ ਸਾਰੇ ਪੰਜਾਬ ਦੇ ਸ਼ਰਧਾਲੂਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਉਸ ਸ਼ਰਧਾਲੂ ਤੱਕ, ਦੇਸ਼ ਵਿਦੇਸ਼ ਤੱਕ ਪਹੁੰਚਾ ਦਿਓ, ਕਿਉਂਕਿ ਕਿਸੇ ਨੇ ਅੱਜ ਤੱਕ ਬਾਬਾ ਨੰਦ ਸਿੰਘ ਜੀ ਨੇ ਜਿੱਥੇ ਭਗਤੀ ਕਰੀ ਸੀ ਉਸ ਗੁਫਾ ਦੇ ਦਰਸ਼ਨ ਨਹੀਂ ਕੀਤੇ। ਅੱਜ ਪਹਿਲੀ ਦਫਾ ਤੁਹਾਨੂੰ ਮੈਂ ਜਿਹੜੇ ਉਸ ਪਵਿੱਤਰ ਗੁਫਾ ਦੇ ਦਰਸ਼ਨ ਕਰਵਾਉਣ ਚੱਲਿਆ ਜਿੱਥੇ ਆ ਕੇ ਭਗਤੀ ਕੀਤੀ। ਮੈਂ ਧੰਨ ਮੰਨਦਾ ਬਾਬਾ ਜੀ ਨੂੰ, ਕਿਉਂਕਿ ਬਾਈ ਜੀ ਇੱਥੇ ਇੰਨਾ ਡਰ ਲੱਗਦਾ ਸੀ, ਮੈਂ ਤੇ ਮੇਰਾ ਬੇਟਾ ਹੀ ਸੀਗੇ ਨਾਲ ਇੱਥੇ ਆਏ ਹੋਏ ਦੋਨੇ, ਤੇ ਮੇਰਾ ਬੇਟਾ ਅੰਦਰ ਜਾ ਕੇ ਡਰ ਗਿਆ ਕਿਉਂਕਿ ਇੱਥੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਸੀ। ਜਿਹੜੀ ਇਹ ਇਮਾਰਤ ਦੇਖ ਰਹੇ ਹੋ ਇਹ ਆਧੁਨਿਕ ਆ, ਹੁਣ ਹੁਣ ਬਣਾਈ ਗਈ ਆ ਉਸ ਤੋਂ ਬਾਅਦ, ਪਰ ਜਿਹੜੀ ਗੁਫਾ ਉਹ ਓਰੀਜਨਲ ਆ, ਪਹਾੜ ਦੇ ਨੀਚੇ ਆ ਉਹ। ਅਸੀਂ ਉੱਥੇ ਤੱਕ ਗਏ ਨਹੀਂ ਕਿਉਂਕਿ ਬਾਈ ਡਰ ਲੱਗਦਾ ਸੀ। ਜੇ ਤੁਸੀਂ ਇਸ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਜਾਣਾ ਤਾਂ ਬਾਈ ਅੱਠ ਦਸ ਜਣੇ ਆਇਓ, ਕਿਉਂਕਿ ਬਹੁਤ ਹੀ ਡਰਾਵਣਾ ਤੇ ਖੌਫਨਾਕ ਮਾਹੌਲ ਹੈ। ਕੋਈ ਜਾਨਵਰ ਜਨੌਰ ਨਹੀਂ ਹੈਗਾ, ਬਸ ਚਿੜੀਆਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ ਸੀ ਅਤੇ ਪਾਣੀ ਵਗਦੇ ਦੀਆਂ ਆਵਾਜ਼ਾਂ ਆਉਂਦੀਆਂ ਸੀ, ਹੋਰ ਕੁਛ ਨਹੀਂ ਬਾਈ। ਬਾਈ ਡਰ ਲੱਗਦਾ ਸੀਗਾ, ਸਿੱਧੀ ਗੱਲ। ਪਰ ਤੁਸੀਂ ਆਇਓ, ਇਕੱਠੇ ਜਾਣੇ ਹੋ ਕੇ ਆਇਓ, ਸੱਤ ਅੱਠ ਜਣੇ, ਅਤੇ ਦਰਸ਼ਨ ਜ਼ਰੂਰ ਕਰਿਓ, ਕਿਉਂਕਿ ਜਿਹੜੇ ਆਪਣੇ ਸਿੰਘ ਸਾਹਿਬ ਨੇ ਉੱਤੇ ਰਹਿੰਦੇ ਨੇ, ਦੋ ਚਾਰ ਜਣੇ ਨੇ ਉਹ ਉੱਤੇ, ਗੁਰਦੁਆਰੇ ਦੀ ਉਸਾਰੀ ਚੱਲ ਰਹੀ ਹੈ, ਉੱਥੇ ਕੰਮ ਕਰ ਰਹੇ ਸੀ। ਇਸ ਸਥਾਨ ਦੇ ਉੱਤੇ ਉੱਥੇ ਬਾਬਾ ਜੀ ਦੀ ਫੋਟੋ ਉਪਸਥਿਤ ਹੈ, ਉੱਥੇ ਬਾਬਾ ਜੀ ਬਹਿ ਕੇ ਭਗਤੀ ਕਰਦੇ ਰਹੇ ਨੇ। ਜਿਹੜੀ ਆਹ ਬਿਲਡਿੰਗ ਦਾ ਰਸਤਾ ਜਾ ਰਿਹਾ ਅੰਦਰ, ਇਹ ਪਹਾੜ ਨੂੰ ਕੱਟ ਕੇ ਇੱਥੇ ਗੁਫਾ ਬਣਾਈ ਹੋਈ ਸੀ। ਇੱਥੇ ਇਕਾਂਤ ਵਿੱਚ ਬੈਠ ਕੇ ਭਗਤੀ ਬਾਬਾ ਨੰਦ ਸਿੰਘ ਜੀ ਨੇ ਕਰੀ ਸੀਗੀ, ਜੋ ਅੱਜ ਕੱਲ੍ਹ ਜਗਰਾਉਂ ਨਾਨਕਸਰ ਸੰਪਰਦਾਇ ਦੇ ਮੁਖੀ ਨੇ। ਇਹ ਸੰਗਤੋ ਬਾਉਲੀ ਸਾਹਿਬ ਹੈ। ਇੱਥੇ ਉਹ ਪੱਥਰ ਜਿਹਾ ਲੱਗਿਆ ਹੋਇਆ ਪਾਣੀ ਦੇ ਵਿੱਚ ਇੱਕ ਸਾਈਡ 'ਤੇ, ਜਿਹਤੇ ਪੰਜਾਬੀ ਨਾਲ ਕੁਛ ਲਿਖਿਆ ਹੋਇਆ, ਬਹੁਤ ਜ਼ਿਆਦਾ ਤਾਂ ਨਹੀਂ ਸਮਝ ਆਇਆ। ਇੱਕ ਤਾਂ ਸਤਿਨਾਮ ਵਾਹਿਗੁਰੂ ਲਿਖਿਆ ਹੋਇਆ ਸ਼ਾਇਦ, ਬਾਕੀ ਕੁਛ ਹੋਰ ਵੀ ਲਿਖਿਆ, ਜ਼ਿਆਦਾ ਪੜ੍ਹਿਆ ਨਹੀਂ ਗਿਆ ਕਿਉਂਕਿ ਬਾਈ ਜੀ ਇੱਥੇ ਯਾਰ ਬਹੁਤ ਡਰ ਲੱਗਦਾ ਸੀ। ਸਿੱਧੀ ਗੱਲ ਆ ਕਿ ਸਾਨੂੰ ਤਾਂ ਇਹ ਸੀਗਾ ਕਿ ਮਤਲਬ ਅਸੀਂ ਇਹ ਵੀਡੀਓ ਨੂੰ ਜ- ਜਲਦੀ ਤੋਂ ਜਲਦੀ ਕੈਪਚਰ ਕਰ ਲਈਏ ਤੁਹਾਨੂੰ ਸੰਗਤਾਂ ਨੂੰ ਦਰਸ਼ਨ ਕਰਵਾਉਣ ਵਾਸਤੇ। ਤੇ ਫਿਰ ਮੈਂ ਕੀਤਾ ਇਸ਼ਨਾਨ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਅਲਰਜੀ ਸੀ ਸਕਿਨ ਦੀ। ਮੈਂ ਬਾਬਾ ਨੰਦ ਸਿੰਘ ਜੀ ਨੂੰ ਧਿਆ ਕੇ, ਉਹਨਾਂ ਦਾ ਨਾਮ ਲੈ ਕੇ ਅਤੇ ਮੈਂ ਫਿਰ ਥੋੜ੍ਹਾ ਜਿਹਾ ਇਸ਼ਨਾਨ ਕੀਤਾ। ਇਸ਼ਨਾਨ ਤੁਸੀਂ ਦੇਖ ਹੀ ਰਹੇ ਹੋ ਕਿ ਮਤਲਬ ਆਪਾਂ ਜਿਵੇਂ ਕਹਿੰਦੇ ਹਾਂ ਡਰਾਈ ਕਲੀਨ ਟਾਈਪ ਹੀ ਕੀਤਾ, ਕਿਉਂਕਿ ਇੰਨਾ ਟਾਈਮ ਨਹੀਂ ਸੀ ਬਾਈ ਬਹੁਤ। ਅਤੇ ਇਹ ਉੱਪਰ ਆ ਗਿਆ ਠਾਠ ਬੇਗਮਪੁਰਾ ਨਾਨਕਸਰ, ਇਹ ਬਣ ਰਹੀ ਹੈ ਠਾਠ, ਬਹੁਤ ਸੋਹਣਾ ਗੁਰੂ ਘਰ ਬਣ ਰਿਹਾ ਅਤੇ ਮਨ ਨੂੰ ਇੰਨੀ ਸ਼ਾਂਤੀ ਆਉਂਦੀ ਹੈ ਇੱਥੇ ਆ ਕੇ। ਸਭ ਤੋਂ ਵੱਡੀ ਗੱਲ ਤਾਂ ਸੁਨਸਾਨ ਜਗ੍ਹਾ ਅਤੇ ਪਹਾੜੀਆਂ ਦੇ ਵਿੱਚ ਜਦੋਂ ਕੋਈ ਪੰਜਾਬ ਪੰਜਾਬੀ ਲਿਖਿਆ ਹੋਇਆ ਗੁਰੂ ਘਰ ਥਿਆ ਜਾਂਦਾ ਤਾਂ ਫਿਰ ਵੈਸੇ ਹੀ ਸਕੂਨ ਮਿਲ ਜਾਂਦਾ। ਇਹਦਾ ਨਾਮ ਆ ਠਾਠ ਬੇਗਮਪੁਰਾ ਗੁਰੂ ਨਾਨਕਸਰ ਬੈਕੁੰਠ ਧਾਮ ਏ ਆਨੰਦ ਗੁਫਾ, ਕਿਉਂਕਿ ਇੱਥੇ ਮਹਾਰਾਜ ਜੀ ਨੇ ਜਿਹੜੀ ਆਨੰਦ ਗੁਫਾ ਬਣਾਈ ਸੀ ਜਿੱਥੇ ਉਹਨਾਂ ਨੇ ਭਗਤੀ ਕਰੀ ਸੀ, ਇਸ ਕਰਕੇ ਇਹਦੇ ਨਾਲ ਇਸ ਨੂੰ ਆਨੰਦ ਗੁਫਾ ਵੀ ਕਹਿ ਦਿੰਦੇ ਨੇ। ਅਤੇ ਇੱਥੇ ਹੁਣ ਪਵਿੱਤਰ ਸਥਾਨ ਜਿਹੜੇ ਬਣਨ ਲੱਗ ਗਏ। ਤੁਹਾਨੂੰ ਅੰਦਰ ਚੱਲ ਕੇ ਮੈਂ ਦਰਸ਼ਨ ਕਰਾਉਣਾ ਦਰਬਾਰ ਸਾਹਿਬ ਦੇ ਥੋੜ੍ਹੇ ਜਿਹੇ। ਇਸ ਤਰ੍ਹਾਂ ਬਹੁਤ ਹੀ ਸੁੰਦਰ ਦਵਾ ਦਰਬਾਰ ਸਾਹਿਬ ਬਣਿਆ ਹੋਇਆ, ਪੱਥਰ ਚੜ੍ਹਾਤਾ, ਸਾਰਾ ਕੰਮ ਹੋ ਗਿਆ। ਥੋੜ੍ਹੇ ਬਹੁਤੇ ਕੰਮ ਨੇ, ਉਹ ਸੇਵਾਦਾਰ ਜਿਹੜੇ ਸਿੰਘ ਸਾਹਿਬ ਇੱਥੇ ਡਿਊਟੀ 'ਤੇ ਨੇ, ਉਹ ਕੰਮ ਕਰਵਾ ਰਹੇ ਨੇ। ਜਿਵੇਂ ਕਿ ਤੁਹਾਨੂੰ ਪਤਾ ਵੀ ਪਹਾੜਾਂ ਦੇ ਵਿੱਚ ਕੰਮ ਕਰਵਾਉਣੇ ਬਹੁਤ ਔਖੇ ਹੁੰਦੇ ਆ, ਉਹ ਹਿਸਾਬ ਨਾਲ ਦੇਖ ਕੇ ਤਾਂ ਐਂ ਲੱਗਦਾ ਜਿਵੇਂ ਇਹ ਸਿੱਧਾ ਸਵਰਗ ਲੋਕ ਤੋਂ ਲਿਆ ਕੇ ਉਤਾਰਿਆ ਹੁੰਦਾ, ਕਿਉਂਕਿ ਇੰਨੀ ਮਿਹਨਤ ਜਿਵੇਂ ਆਪਾਂ ਇੱਧਰ ਪੰਜਾਬ 'ਚ ਮੈਦਾਨੀ ਏਰੀਏ 'ਚ ਕਰਦੇ ਹਾਂ, ਉਸੇ ਤਰ੍ਹਾਂ ਹੀ ਬਣਾਇਆ, ਉਸੇ ਤਰਜ਼ 'ਤੇ ਪੱਥਰ ਚੜ੍ਹਾਤਾ ਸਾਰੇ। ਬਹੁਤ ਸੋਹਣਾ ਕੰਮ, ਸਪਿਲਟ ਪੋਲਿਸ਼ ਕੀਤੀ ਹੋਈ ਜੋੜੀਆਂ ਨੂੰ। ਇਹ ਹੱਟਾਂ ਨੇ ਬਾਈ, ਇਹ ਰੂਮ ਨੇ ਜਿਹੜੇ ਆਪਾਂ ਨੂੰ ਰਹਿਣ ਵਾਸਤੇ ਸਿੰਘ ਸਾਹਿਬ ਦੇ ਦਿੰਦੇ ਨੇ ਕਿ ਫ੍ਰੀ ਆਫ ਕਾਸਟ ਆ। ਸਭ ਤੋਂ ਵੱਡੀ ਗੱਲ ਦੇਖੋ, ਇੰਨੀ ਮਿਹਨਤ ਨਾਲ ਇੰਨੀ ਇੱਥੇ ਲੇਬਰ ਪੈਂਦੀ ਹੈ, ਇੰਨਾ ਇੱਥੇ ਮਟੀਰੀਅਲ, ਰਾਅ ਮਟੀਰੀਅਲ ਲਿਆਉਣਾ ਔਖਾ ਗਾ, ਫਿਰ ਵੀ ਇੱਥੇ ਸਾਰਾ ਕੁਛ ਉਪਲਬਧ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।